ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਵੀ ਹੁਣ ਆਪਾਂ ਕਣਕਾਂ ਵੱਢੀ ਜਾਂਦੇ ਹਾਂ ਤੇ ਕਣਕਾਂ ਤੋਂ ਬਾਅਦ ਵਾਹਣ ਨੂੰ ਵਿਹਲਾ ਰੱਖੀਏ ਜਾਂ ਇਹਦੇ 'ਚ ਕੋਈ ਹਰੀ ਖਾਦ ਵਾਸਤੇ ਆਪਾਂ ਕੋਈ ਫਸਲ ਬੀਜੀਏ ਤੇ ਜਾਂ ਫਿਰ ਆਪਾਂ ਕੋਈ ਫਸਲ ਲੈਣ ਵਾਸਤੇ ਯਾਨੀ ਕਿ ਉਹ ਫਸਲ ਤੋਂ ਆਪਾਂ ਪੈਸੇ ਕਮਾ ਲਈਏ ਵੱਢ ਕੇ ਮੰਡੀ 'ਚ ਲਿਜਾ ਕੇ ਕੋਈ ਇਹੋ ਜਿਹੀ ਫਸਲ ਬੀਜੀਏ, ਜਾਂ ਫਿਰ ਆਪਾਂ ਮੱਕੀ ਬੀਜੀਏ ਜਿਹਦੇ ਨਾਲ ਆਪਾਂ ਨੂੰ ਕੋਈ ਮੁਨਾਫਾ ਹੋਵੇ। ਬਈ ਜੀ ਹੁਣ ਜਿਹੜੀਆਂ ਇਹ ਟਾਈਮ ਹੈ, ਇਹ ਵਾਹਣਾਂ ਨੂੰ ਵਿਹਲੇ ਰੱਖਣ ਦਾ ਟਾਈਮ ਨਹੀਂ ਗਾ। ਅਤੇ ਕੁਛ ਨਾ ਕੁਛ ਕਿਉਂਕਿ ਮਹਿੰਗਾਈ ਦੇ ਕਰਕੇ ਆਪਣਾ ਖਰਚੇ ਵਰਚੇ ਪਹਿਲੇ ਨਹੀਂ ਪੂਰੇ ਆਉਂਦੇ ਅਤੇ ਆਪਾਂ ਨੂੰ ਫਿਰ ਕੋਈ ਨਾ ਕੋਈ ਫਸਲ ਲੈਣੀ ਪੈਂਦੀ ਹੈ ਅਤੇ ਉਹ ਆਪਾਂ ਅੱਜ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਤੁਸੀਂ ਵਿਚਾਲੇ ਨਾ ਛੱਡ ਕੇ ਜਾਇਓ, ਪੂਰੀ ਅਖੀਰ ਤੱਕ ਵੇਖਿਓ, ਸਾਰਾ ਕੁਝ ਦੱਸਾਂਗੇ ਆਪਾਂ ਵੀ ਕਿੰਨਾ ਉਹਦਾ ਝਾੜ ਸੀ ਜਾਂ ਕਿੰਨੇ ਰੁਪਈਆਂ ਦੀ ਉਹ ਵਾਹਣ ਚੋਂ ਕਿੱਲੇ ਚੋਂ ਨਿਕਲੀ। ਅਤੇ ਜਿਹੜਾ ਭਰਾ ਕੋਈ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਬਾਈ ਜੀ ਜਿਵੇਂ ਹੁਣ ਆਪਾਂ ਕਣਕਾਂ ਵੱਢ ਲਾਂਗੇ, ਉਸ ਤੋਂ ਬਾਅਦ ਬਹੁਤੇ ਵਾਹਣ ਤਾਂ ਵਿਹਲੇ ਪਏ ਰਹਿੰਦੇ ਆ, ਜਾਂ ਆਪਾਂ ਵਾਹ ਕੇ ਸਿੱਟ ਤੇ ਅਤੇ ਜਾਂ ਆਪਾਂ ਮੀਂਹ ਨੂੰ ਉਡੀਕੀ ਜਾਂਦੇ, ਚੱਲ ਜਦੋਂ ਮੀਂਹ ਪਿਆ ਉਦੋਂ ਵਾਹਾਂਗੇ, ਕਿਉਂਕਿ ਤੇਲ ਮਹਿੰਗੇ ਹੈ, ਆਪਾਂ ਨੂੰ ਕਿਰਸ ਹੋ ਜਾਂਦੀ ਹੈ ਵੀ ਹੁਣ ਵਾਹਾਂਗੇ ਫਿਰ ਦੁਬਾਰੇ ਵਾਹੁਣਾ ਪਊਗਾ ਅਤੇ ਫਿਰ ਮੀਂਹ ਪੈ ਗਿਆ ਤਾਂ ਫਿਰ ਵਾਹੁਣਾ ਪਊਗਾ। ਪਰ ਇੱਕ ਗੱਲ ਜਿਹੜੀ ਆਪਾਂ ਵੇਖੀ ਹੈ ਪਿਛਲੇ ਸਾਲ, ਪਿਛਲੇ ਸਾਲ ਦਾ ਤਜਰਬਾ ਦੱਸਦੇ ਹਾਂ ਆਪਾਂ ਤੁਹਾਨੂੰ, ਬਾਹਲਾ ਲੰਮਾ ਚੌੜਾ ਕੰਮ ਨਹੀਂ ਗਾ, ਕਿਉਂਕਿ ਇਹ ਲੱਗੀ ਫੱਬੀ ਹੁੰਦੀ ਹੈ। ਪਿਛਲੇ ਸਾਲ ਦੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਗੱਲ। ਪਿਛਲੇ ਸਾਲ ਆਪਣੇ ਕਣਕ ਵੱਢ ਕੇ ਅਤੇ ਮੂੰਗੀ ਬੀਜਤੀ ਅਤੇ ਬੀਜੀ 2 ਕਿੱਲੇ। 2 ਕਿੱਲੇ ਬੀਜਣ ਦਾ ਵੀ ਕਾਰਨ ਸੀਗਾ, ਉਹ ਵੀ ਆਪਾਂ ਤੁਹਾਨੂੰ ਵਿੱਚ ਦੱਸਾਂਗੇ ਵੀਡੀਓ ਦੇ, ਤੁਸੀਂ ਸੁਣਿਓ। 2 ਕਿੱਲੇ ਮੂੰਗੀ ਬੀਜਤੀ ਅਤੇ ਬਾਕੀ ਮੱਕੀ ਬੀਜਤੀ। ਮੱਕੀ ਨੇ ਤਾਂ ਬਾਈ ਜੀ ਅਚਾਰ ਵਾਸਤੇ ਬੀਜੀ ਸੀ ਵੀ ਵੇਚਣ ਵਾਸਤੇ, ਅਚਾਰ ਲਈ ਲੈ ਲੈਂਦੇ ਆ ਫੈਕਟਰੀਆਂ ਵਾਲੇ ਜਿਹੜੇ ਅਚਾਰ ਪਾ ਕੇ ਰੱਖਦੇ ਆ, ਜਿਨ੍ਹਾਂ ਕੋਲੇ ਸੰਦਾ ਬੰਦਾ ਹੁੰਦਾ ਗੱਠਾਂ ਬੰਨ੍ਹਣ ਵਾਲਾ। ਅਤੇ ਉਹਨੇ ਤਾਂ ਬਾਈ ਛੱਕੀ ਕਰਤਾ ਕੰਮ, ਪਾਣੀ ਛੱਡ ਛੱਡ ਵੱਢੀ ਅਤੇ ਅੱਧੀ ਅੱਧੀ ਰਾਤ ਤੱਕ ਚੱਲੀ ਜਾਇਆ ਕਰੇ ਕੰਮ, ਪੱਲੇ ਕੁਛ ਪਵੇ ਨਾ। ਅਤੇ 2 ਕਿੱਲੇ ਮੂੰਗੀ ਬੀਜੀ ਸੀ। ਹੁਣ ਮੂੰਗੀ ਬੀਜੀ ਸੀ, ਮੂੰਗੀ ਨੇ ਤਾਂ ਦੋਵਾਂ ਕਿੱਲਿਆਂ 'ਚੋਂ 86,000 ਰੁਪਈਆ ਦੇ ਤਾ। ਦੋਵਾਂ ਕਿੱਲਿਆਂ 'ਚੋਂ 86,000 ਦੀ ਮੂੰਗੀ ਹੋਈ। ਅਤੇ ਜਿਹੜੀ ਮੱਕੀ ਸੀ, ਮੱਕੀ ਨੇ ਤਾਂ ਛੱਕੀ ਕਰਤੇ, ਭਲਾ ਉਹਨੇ ਪੈਸੇ ਦਿੱਤੇ, ਪਰ ਜਿੰਨਾ ਉਹਦੇ 'ਤੇ ਦੁਖੀ ਹੋਏ ਓਨਾ ਸਾਰਾ ਸਾਲ ਦੁਖੀ ਨਹੀਂ ਹੋਏ। ਅਤੇ ਮੂੰਗੀ ਨੇ ਦਿੱਤੇ 43,000 ਦੀ ਕਿੱਲੇ 'ਚੋਂ, 86,000 ਦੀ 2 ਕਿੱਲਿਆਂ 'ਚੋਂ।
86,000 ਦੀ 2 ਕਿੱਲਿਆਂ 'ਚੋਂ ਅਤੇ ਇੱਕ ਕਿੱਲੇ 'ਚੋਂ 43,000 ਦੀ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਆਪਾਂ ਨੂੰ ਵਾਹਣ ਵਿਹਲਾ ਰੱਖਣ 'ਚ ਫਾਇਦਾ ਹੈ ਜਾਂ ਆਪਾਂ ਨੂੰ ਕੋਈ ਫਸਲ ਬੀਜਣ 'ਚ ਫਾਇਦਾ ਹੈ। ਹੁਣ ਇਹਦੀ ਇੱਕ ਗੱਲ ਹੋਰ ਹੈ, ਜੇ ਆਪਾਂ ਕੋਈ ਕਣਕ 'ਤੇ ਸਪਰੇਅ ਲੀਡਰ ਵਗੈਰਾ ਕੀਤੀ ਹੈ, ਲੀਡਰ ਟਾਈਪ ਕੋਈ ਵੀ ਸਾਲਟ ਜਿਹੜਾ ਲੀਟਰ 'ਚ ਹੁੰਦਾ, ਉਹ ਸਪਰੇਅ ਆਪਾਂ ਕਿਸੇ ਵੀ ਕੰਪਨੀ ਦੀ ਕੀਤੀ ਹੈ ਅਤੇ ਬਾਈ ਬਣ ਕੇ ਉੱਥੇ ਨਾ ਬੀਜੋ। ਉੱਥੇ ਬਾਈ ਜੀ ਉਦੋਂ ਪਿਛਲੇ ਸਾਲ ਦੀ ਕਹਾਣੀ ਹੈ ਇਹ, ਕਣਕ 'ਤੇ ਸਪਰੇਅ ਕੀਤੀ ਸੀ ਲੀਡਰ ਅਤੇ ਉੱਥੇ ਮੂੰਗੀ ਬੀਜਤੀ ਸੀ, ਬੀਜ ਵੀ 8-9 ਕਿੱਲੇ ਦਿੱਤੀ ਸੀ, ਸਾਰੀ ਮੂੰਗੀ ਸੀ। ਪਰ ਉਹ ਮੂੰਗੀ ਨੇ ਛੱਕੀ ਕਰਤੇ, ਮੂੰਗੀ ਨੂੰ ਉੱਗਰਨ ਸਾਰ ਹੀ ਮੂੰਗੀ ਬੈਠਣ ਲੱਗ ਪਈ। ਜੇ ਤਾਂ ਉਹਨੂੰ ਪਾਣੀ ਲਾਉਂਦੇ ਤਾਂ ਉਦੋਂ ਮਰਦੀ ਆ ਉਹ। ਪਤਾ ਨਹੀਂ ਕੀ ਕਾਰਨ ਆ ਜਾਂ ਕੀ ਉਹਦੇ ਵਿੱਚ ਹੈਗਾ। ਅਤੇ ਜੇ ਆਪਾਂ ਕੋਈ ਲੀਡਰ ਵਗੈਰਾ ਸਪਰੇਅ ਕੀਤੀ ਹੈ ਤਾਂ ਇਹ ਆਪਾਂ ਫਸਲ ਨਾ ਬੀਜੀਏ, ਮੱਕੀ ਵੀ ਨਾ ਬੀਜੀਏ, ਮੱਕੀ ਵੀ ਨਹੀਂ ਹੁੰਦੀ ਉੱਥੇ ਬਈ, ਪੱਠੇ ਕੋਈ ਵੀ ਨਹੀਂ ਹੁੰਦੇ, ਨਾ ਕੋਈ ਚਰੀ, ਨਾ ਕੋਈ ਜਵਾਰ, ਨਾ ਕੋਈ ਮੱਕੀ ਅਤੇ ਨਾ ਮੂੰਗੀ। ਇਹਨਾਂ 'ਚੋਂ ਆਪਾਂ ਬਈ ਕੋਈ ਚੀਜ਼ ਨਾ ਬੀਜੀਏ। ਅਤੇ ਜੇ ਆਪਾਂ ਨਹੀਂ ਕੀਤੀ ਇਹ ਸਪਰੇਅ, ਫਿਰ ਬਾਈ ਜੀ ਬੀਜ ਸਕਦੇ ਹਾਂ। ਮੌਸਮ ਐਤਕੀ ਵੀ ਸ਼ਾਇਦ ਠੰਡਾ ਹੀ ਰਹੇ ਜਿਵੇਂ ਹੁਣ ਚੱਲੀ ਜਾਂਦਾ। ਅਤੇ ਜੇ ਥੋੜ੍ਹੀ ਜਿਹੀ ਠੰਡ ਜਿਹੀ ਰਹੀ, ਬਾਹਲੀ ਗਰਮੀ ਨਾ ਪਈ, ਤਾਂ ਬਾਈ ਮੱਕੀ ਵੀ ਮੂੰਗੀ ਵੀ ਵਧੀਆ ਪੈਸੇ ਦੇ ਜੂਗੀ ਅਤੇ ਝਾੜ ਵੀ ਚੰਗਾ ਹੋਊਗਾ। ਪਰ ਇੱਕ ਗੱਲ ਜ਼ਰੂਰ ਹੈ, ਐਤਕੀ ਮੂੰਗੀ ਦੀ ਬੁਨਿਆਦ ਬਹੁਤ ਹੈ ਅਤੇ ਰੇਟ 'ਤੇ ਆ ਕੇ ਜ਼ਰੂਰ ਥੋੜ੍ਹਾ ਜਿਹਾ ਅੜ ਸਕਦਾ ਕੰਮ ਅਤੇ ਮੂੰਗੀ ਊਂ ਬੀਜਣਗੇ ਬਹੁਤ। ਜਿਹੜੀ ਮੂੰਗੀ ਬੀਜੀ ਸੀ ਉਹ ਆਪਾਂ ਬੀਜ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਹ ਮੂੰਗੀ ਸੀਗੀ ਸਟਾਰ 444। ਇਹਦੀ ਕੋਈ ਆਪਾਂ ਮਸ਼ਹੂਰੀ ਨਹੀਂ ਕਰਦੇ, ਆਪਾਂ ਤਾਂ ਉਹ ਚੀਜ਼ ਦੱਸਦੇ ਹਾਂ ਜਿਹੜੀ ਬੀਜੀ ਸੀ, ਆਪਾਂ ਤਜਰਬਾ ਕੀਤਾ ਅਤੇ ਝਾੜ ਵਧੀਆ ਸੀ ਬਈ। ਸਪਰੇਆਂ ਵੀ ਕੋਈ ਜ਼ਿਆਦਾ ਨਹੀਂ, ਦੋ ਸਪਰੇਆਂ ਅਤੇ ਅੱਧਾ ਗੱਟਾ ਯੂਰੀਆ ਦਾ ਅਤੇ 15 ਕਿੱਲੋ ਬੀ ਕਿੱਲੇ ਦਾ ਅਤੇ 25 ਕਿੱਲੋ ਡਾਈ, ਆਹੀ ਚੀਜ਼ ਪਾਈ ਸੀ, ਵਾਹ ਕੇ ਬੀਜੀ ਸੀ। ਅਤੇ ਕਈ ਭਰਾ ਬਾਈ ਜੀ ਤੂੜੀ ਬਣਾਉਣ ਸਾਰ ਜ਼ੀਰੋ ਡਰਿਲ ਨਾਲ ਵੀ ਬੀਜ ਦਿੰਦੇ ਆ, ਪਰ ਵਾਹ ਕੇ ਬੀਜੀ ਥੋੜ੍ਹੇ ਜਿਹਾ ਐਂ ਹੋ ਜਾਂਦਾ ਹੈ, ਜਿਵੇਂ ਹੁਣ ਮੀਂਹ ਪੈ ਕੇ ਵਾਹਣ ਗਿੱਲੇ ਆ, ਤਾਂ ਵਾਹ ਕੇ ਬੀਜੇ ਤੋਂ ਰੌਣੀ ਵਰਗਾ ਕੰਮ ਬਣ ਜਾਂਦਾ ਬਾਈ ਅਤੇ ਫਸਲ ਚੰਗੀ ਉੱਠ ਖੜ੍ਹਦੀ ਹੈ। ਪਰ ਥੋੜ੍ਹਾ ਜਿਹਾ ਗੰਦਾਂ ਦਾ ਹੁੰਦਾ ਵੀ ਗੰਦ ਵੀ ਉੱਠ ਖੜ੍ਹਦਾ ਨਾਲ, ਘਾਹ ਫੂਸ, ਅਤੇ ਉਹਦਾ ਥੋੜ੍ਹਾ ਜਿਹਾ ਹੁੰਦਾ। ਜੇ ਆਪਾਂ ਸਾਰੇ ਪੋਰਾਂ 'ਚ ਮਸ਼ੀਨ ਦੇ 'ਚ ਮੂੰਗੀ ਬੀਜਦੇ ਹਾਂ ਤਾਂ ਗੰਦ ਇੰਨੀ ਤਕਲੀਫ ਨਹੀਂ ਦਿੰਦਾ। ਜੇ ਆਪਾਂ ਇੱਕ ਪੋਰ ਬੰਦ ਕਰਕੇ ਬੀਜਾਂਗੇ ਤਾਂ ਬਈ ਥੋੜ੍ਹੀ ਘਣੀ ਤਕਲੀਫ ਆਊਗੀ। ਅਤੇ ਸਾਰਿਆਂ ਨਾਲੋਂ ਬੈਸਟ ਹੈ ਮੂੰਗੀ, ਮੂੰਗੀ ਦੀ ਫਸਲ ਵਧੀਆ ਪੈਸੇ ਦਿੰਦੀ ਹੈ। ਇਹਦਾ ਇੱਕ ਹੋਰ ਵੀ ਹੈ, ਜੇ ਮੀਂਹ ਪੈਂਦੇ ਆ, ਮੰਨ ਕੇ ਚੱਲੋ ਵੱਢਣ ਮੌਕੇ ਆਪਾਂ ਤੋਂ ਨਹੀਂ ਇਹ ਮੀਂਹਾਂ 'ਚ ਵੱਢੀ ਜਾਂਦੀ, ਤਾਂ ਬਈ ਇਹ ਵਿੱਚ ਕੱਦੂ ਵੀ ਹੋ ਜਾਂਦੀ ਹੈ। ਹਰੀ ਖਾਦ ਬਣਾਉਣੀ ਹੈ, ਹਰੀ ਖਾਦ ਬਣਾ ਸਕਦੇ ਹਾਂ। ਜੇ ਆਪਾਂ ਇਹਦੀ ਫਸਲ ਲੈਣੀ, ਆਪਾਂ ਨੂੰ ਚੰਗੀਆਂ ਲੱਗਦੀਆਂ, ਫਲੀਆਂ ਲੱਗਦੀਆਂ, ਪੱਕਦੀਆਂ, ਤਾਂ ਆਪਾਂ ਬਾਈ ਜੀ ਫਸਲ ਵੀ ਲੈ ਸਕਦੇ ਹਾਂ। ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ।